ਜਦੋਂ ਬੱਕਰੇ ਕ੍ਰੋਸਿੰਗ ਲਈ ਛੱਡੀਦੇ ਆ, ਉਦੋਂ ਇਹ ਖਾਣਾ ਛੱਡ ਦਿੰਦੇ ਆ। ਜਿਵੇਂ ਹੁਣ ਦੇਖ ਲਓ ਇਹਨਾਂ ਦਾ ਕੀ ਹਾਲ ਨੇ। ਵੈਸੇ ਅੱਡ ਅੱਡ ਕਰ ਦਿੰਦੇ ਆ, ਨਹੀਂ ਤਾਂ ਭਿੜ ਪੈਂਦੇ ਨੇ, ਭਿੜ ਕੇ ਮੁੜ ਕੇ ਸਿੰਗ ਸੁੰਗ ਦਾ ਦਖਲਾ ਰਹਿੰਦਾ, ਤੁੜਾ ਲੈਣਗੇ। ਇਹਨਾਂ ਦਾ ਜਾਣਾ ਨਹੀਂ, ਨੁਕਸਾਨ ਆਪਣਾ ਹੋਣਾ। ਪਰ ਹੁਣ ਖੁਰਾਕ ਕੀ ਦੇਣੀ ਚਾਹੀਦੀ ਹੈ? ਵੱਡੇ ਵੱਡੇ, ਕਈ ਵਾਰ ਨਾ ਵੱਡੇ ਵੱਡੇ ਬੰਦਿਆਂ ਦੇ ਬੱਕਰੇ ਮਰੇ ਹੋਏ ਨੇ। ਵੱਡੇ ਬੰਦੇ ਕਹਿਣ ਦਾ ਮਤਲਬ ਹੈ ਜਿਹੜੇ ਜਾਣਕਾਰ ਨੇ ਬੱਕਰੀਆਂ ਦੇ, ਪੂਰੇ ਜਾਣਕਾਰ ਨੇ, ਉਹ ਉਹਨਾਂ ਦੇ ਬੱਕਰੇ ਵੀ ਗੁਜ਼ਰੇ ਹੋਏ ਨੇ। ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਬੱਕਰੇ ਨੂੰ ਪਾਣੀ। ਪਾਣੀ ਬਹੁਤ ਹੀ ਜ਼ਿਆਦਾ ਚੰਗਾ ਹੁੰਦਾ ਗਾ। ਇਹਨੂੰ ਲੱਸੀ, ਕੱਚੀ ਲੱਸੀ ਬਣਾ ਕੇ ਪਿਆ ਦਿਓ, ਬੇਸਣ ਪਾ ਕੇ ਉਹ ਬਣਾ ਬਣਾ ਕੇ, ਪਾਣਾ ਬਣਾ ਬਣਾ ਪਿਆ ਦਿਓ। ਐ ਨਹੀਂ ਚੱਤੋ ਪੈਰਾ ਇਹਨਾਂ ਨੂੰ ਐ ਬੁੱਕ ਨਹੀਂ ਦੇਣਾ ਆਪਾਂ ਬੱਕਰੀਆਂ ਤੇ, ਇਹਨਾਂ ਨੇ ਤਾਂ ਬੁੱਕਣਾ ਹੀ ਆ, ਹੋਰ ਕੁਝ ਨਹੀਂ ਕਰਨਾ। ਕਿਉਂਕਿ ਜਦੋਂ ਹੀਟ 'ਚ ਬੱਕਰੀ ਆਊਗੀ, ਉਹ ਤਾਂ ਆਪ ਹੀ ਦੱਸ ਦਿੰਦੀ ਆ ਭਾਈ ਹੀਟ 'ਚ ਹੈ। ਠੀਕ ਹੈ ਨਾ? ਉਦੋਂ ਹੀ ਕ੍ਰੋਸ ਕਰਵਾਓ, ਬੱਕਰਾ ਨਾਲ ਦੀ ਨਾਲ ਟਾਲ ਦਿਆ ਕਰੋ। ਹੁਣ ਇਹਨਾਂ ਦੇ ਲਕੜੇ ਨਿਕਲੇ ਪਏ ਨੇ, ਖੁਰਾਕ ਕਿਉਂ ਖਾਂਦੇ ਨਹੀਂ, ਕਿੰਨੀ ਮਰਜ਼ੀ ਪਾ ਲਓ। ਰਾਤ ਬਰਾਤੇ ਜਦੋਂ ਪਾਸੇ ਕਰਕੇ ਤੜਕੇ ਨੂੰ ਜਮਾਂ ਠੰਡੇ ਹੋ ਜਾਂਦੇ ਆ, ਫੇਰ ਕਿਤੇ ਜਾ ਕੇ ਖੁਰਾਕ ਪਾਉਣੀ ਪੈਂਦੀ ਇਹਨਾਂ ਨੂੰ।